Lakha Sidhana ਜੀ ਕਹਿੰਦੇ ਨੇ ਕਿ ਤੁਹਾਡੇ ਤੇ ਸਵਾਲ ਤੁਹਾਡੇ ਤੇ ਸਵਾਲ ਚੱਕਦੇ ਨੇ।
ਨਹੀਂ, ਅਸੀਂ ਕਿਸੇ ਨਾਲ ਕਿਸੇ ਸਾਡੇ ਤੇ ਤਾਂ ਸਾਰੇ ਹੀ ਚੱਕ ਸਕਦੇ ਆ।
ਉਹ ਕਹਿੰਦੇ ਨੇ ਕਿ ਤੁਸੀਂ ਇੱਕ ਦਿਖਾਵਾ ਕਰਦੇ ਹੋ, ਪੂਰੀ ਲੜਾਈ ਨਹੀਂ ਲੜਦੇ।
ਨਹੀਂ, ਅਸੀਂ ਕਹਿੰਦੇ, ਅਸੀਂ ਕਦੋਂ ਕਹਿੰਦੇ? ਅਸੀਂ ਤਾਂ ਇੱਕ ਨਚੀਜ਼ ਬੰਦੇ ਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਧੂੜ ਆ।
ਹੂੰ
ਅਰਦਾਸ ਕਰਦੇ ਆ ਕਿ ਪਾਤਸ਼ਾਹ ਜਿਹੜੇ ਤੁਸੀਂ ਬਚਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਾਨੂੰ ਉਪਦੇਸ਼ ਦਿੱਤਾ, ਉਹਦੇ ਵਾਸਤੇ ਅਸੀਂ ਰਤਾ ਵੀ ਜੇ ਕੁਝ ਕਰ ਸਕੀਏ ਆਪਣੇ ਆਪ ਨੂੰ ਵਡਭਾਗੀ ਸਮਝਦੇ। ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਵੱਡੇ ਬੰਦਿਆਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ, ਸਰਕਾਰਾਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ।
ਹੁਣ ਕੀ
ਅਸੀਂ ਤਾਂ ਹੁਣ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੋ।
ਉਹਨਾਂ ਦੀ ਲੜਾਈ ਨੂੰ ਕਿੱਦਾਂ ਦੇਖ ਰਹੇ ਹੋ, ਜਿਵੇਂ ਉਹ ਪਿੱਛੇ ਉਹਨੇ ਟੱਕ
ਨਹੀਂ ਨਹੀਂ, ਕੋਈ ਵੀ ਕੋਈ ਵੀ ਕੋਈ ਵੀ ਆਵਾਜ਼ ਉਠਾਉਂਦਾ, ਜਿਹੜੇ ਅਸੀਂ ਪੀੜਤ ਮਰ ਰਹੇ ਆ, ਅਸੀਂ ਤੁਹਾਨੂੰ ਮਾੜਾ ਨਹੀਂ ਕਵਾਂਗੇ।
ਹੂੰ ਟਕਰਾਅ ਦਾ ਹਾਲਾਤ ਪੈਦਾ ਹੋ ਗਏ ਸੀ ਉਧਰ ਇੰਡਸਟਰੀ ਨੇ।
ਨਹੀਂ ਤੇ ਨਾ ਇਹ ਟਕਰਾਅ ਨਾਲ ਹੀ ਖਤਮ ਨਹੀਂ ਹੋਣਾ।
ਹੂੰ
ਜੇ ਅਸੀਂ ਟਕਰਾਅ ਕਰਦੇ ਆ ਫਿਰ ਸਮਝ ਲਓ ਇਹਨੂੰ ਉਲਝਾਉਣਾ। ਬੁਲਾਵਾ ਅਸੀਂ ਅਸੀਂ ਉਹ ਤੇ ਸਾਡਾ ਸੈਸ਼ਨ ਚੱਲਦਾ ਜਿਹੜਾ ਹੈਗਾ ਚੌਵੀ ਤਰੀਕ ਤੋਂ ਸੈਸ਼ਨ ਚੱਲਣ ਡਿਆ, ਅਸੀਂ ਤਾਂ ਸੈਸ਼ਨ ਵਿੱਚ ਆ।
ਹੂੰ ਹੂੰ
ਅਸੀਂ ਸੈਸ਼ਨ ਵਿੱਚ ਜਾਵਾਂਗੇ ਕਿ ਅਸੀਂ ਇੱਥੇ ਆਣ ਕੇ ਇੱਥੇ ਕਿਹੜੀ ਇਹੋ ਜਿਹੀ ਚੀਜ਼ ਸੀਗੀ ਵੀ ਜਿਹੜੀ ਕਰਨੀ ਸੀ ਬਾਬੇ ਤੋਂ ਬਿਨਾਂ ਰਹਿ ਗਈ?
ਹੂੰ
ਕਿਹੜੀ ਚੀਜ਼ ਕਰਨੀ ਸੀਗੀ ਜੇ ਬਾਬਾ ਜੀ ਹੁੰਦੇ ਹੋ ਜਾਣੀ ਸੀ, ਅਸੀਂ ਨਹੀਂ ਆਏ ਤਾਂ ਫਿਰ ਉਹਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਮੈਸੇਜ ਆਪਣਾ ਦੇ ਦਿੱਤਾ, ਜਿਹਦੇ ਵਿੱਚ ਸਾਰੇ ਟਰੀਟਮੈਂਟ ਪਲਾਂਟ ਮਿਊਨਿਸਪਲ ਕਾਰਪੋਰੇਸ਼ਨ ਦੇ ਲੱਗੇ ਆ ਤੇ ਉਹ ਸਾਢੇ ਛੇ ਸੌ ਐਮ ਐਲ ਡੀ ਪਾਣੀ ਆ, ਅੱਠ ਸੌ ਐਮ ਐਲ ਡੀ ਦਾ ਪ੍ਰਬੰਧ ਆ, ਪਰ ਮਿਸ ਮੈਨੇਜਮੈਂਟ ਕਰਕੇ, ਸਰਕਾਰਾਂ ਦੇ ਧਿਆਨ ਨਾ ਦੇਣ ਕਰਕੇ, ਅਫਸਰਾਂ ਦੀ ਮਨਮਾਨੀ ਮਨਜੀ ਕਰਕੇ, ਭ੍ਰਿਸ਼ਟਾਚਾਰ ਕਰਕੇ ਆ ਸਾਰੇ ਪੈਸੇ ਖਰਚ ਕੇ ਵੀ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਬਦਦੁਆਵਾਂ ਜਿਹੜੀਆਂ ਹੈ ਉਹ ਲੈ ਰਹੇ ਆ। ਪਰ ਅਫਸੋਸ ਹੈ, ਟਰੀਟਮੈਂਟ ਪਲਾਂਟ ਚੱਲ ਰਿਹਾ ਪਰ ਉਹਦੇ ਤੇ ਪਾਣੀ ਨਹੀਂ ਪਹੁੰਚ ਰਿਹਾ। ਉਹਦਾ ਕਾਰਨ ਕੀ ਹੈ ਕਿ ਇੱਕ ਸਟੇ ਹੋ ਗਿਆ ਜਿੱਥੇ ਪੰਪ ਸਟੇਸ਼ਨ ਬਣ ਰਿਹਾ ਸੀ ਤੇ ਡੇਢ ਦੋ ਡੇਢ ਸਾਲ ਤੋਂ ਵੱਧ ਦਾ ਸਮਾਂ ਹੋਇਆ ਕਿ ਉਹ ਕੇਸ ਦਾ ਕੋਈ ਨਿਪਟਾਰਾ ਨਹੀਂ ਕਰਵਾ ਸਕਿਆ ਪ੍ਰਸ਼ਾਸਨ, ਕਿਉਂਕਿ ਜਿੱਥੇ ਬਣਾ ਰਿਹਾ ਕੋਰਟ ਨੂੰ ਇਹ ਨਹੀਂ ਦੱਸ ਸਕਿਆ ਕਿ ਮੈਂ ਆਪਣੀ ਥਾਂ 'ਚ ਬਣਾ ਰਿਹਾ।
ਹੂੰ
ਇਸ ਕਰਕੇ ਕੇਸ ਲਟਕਿਆ ਕਿ ਸਰਕਾਰ ਦਾ ਪ੍ਰਸ਼ਾਸਨ ਕੋਰਟ ਨੂੰ ਇਹ ਨਾ ਦੱਸ ਪਾਵੇ ਪਾਵੇ ਕਿ ਜਿੱਥੇ ਮੈਂ ਪੰਪ ਸਟੇਸ਼ਨ ਬਣਾ ਰਿਹਾ ਉਹ ਮੇਰੀ ਜਗ੍ਹਾ। ਹੁਣ ਦੱਸੋ ਇਹਦੇ ਉੱਤੇ ਹੁਣ ਕਿਸੇ ਨੂੰ ਕੀ ਪਤਾ, ਕੌਣ ਉੱਥੇ ਜਾ ਕੇ ਕੋਰਟ 'ਤੇ ਇਹਨਾਂ ਦੀ ਲੜਾਈ ਲੜੇ ਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਗਊ ਘਾਟ ਗੁਰਦੁਆਰਾ ਜਿੱਥੇ ਇਸ਼ਨਾਨ ਕਰਦੀਆਂ ਸੀ ਸੰਗਤਾਂ, ਸਾਨੂੰ ਵਾਹਿਗੁਰੂ ਨੇ ਪੈਸਾ ਤਾਂ ਦੇ ਦਿੱਤਾ, ਇੰਡਸਟਰੀ ਨੂੰ ਤਾਂ ਚੱਕ ਦਿੱਤਾ ਵਾਹਿਗੁਰੂ ਨੇ, ਪਰ ਇੰਡਸਟਰੀ ਨੇ ਤੇ ਇਸ ਸਭ ਤੋਂ ਅਮੀਰ ਸ਼ਹਿਰ ਨੇ ਲੋਕਾਂ ਨੂੰ ਕੀ ਦਿੱਤਾ?
ਹੂੰ ਹੂੰ ਹੂੰ
ਗੰਦਾ ਪਾਣੀ, ਇੰਡਸਟਰੀਅਲ ਪਾਣੀ, ਬਿਮਾਰੀਆਂ ਦਿੱਤੀਆਂ, ਜਿਹੜੀਆਂ ਰਾਜਸਥਾਨ ਦੇ ਵਿੱਚ ਢਾਈ ਕਰੋੜ ਲੋਕ ਇਸ ਪਾਣੀ ਨੂੰ ਪੀ ਰਹੇ ਆ ਜਿਹਦੇ ਵਿੱਚ ਇਹ ਸਾਰਾ ਕੁਝ ਰਲਿਆ ਹੋਇਆ।
ਬਿਮਾਰੀ।
ਸੋ ਲੰਬੇ ਸਮੇਂ ਤੋਂ ਆਵਾਜ਼ ਉਠਾ ਰਹੇ ਹਾਂ। ਦੋ ਹਜ਼ਾਰ ਨੌ ਦੇ ਵਿੱਚ ਵੀ ਚੇਤਨਾ ਮਾਰਚ ਸ਼ੁਰੂ ਕੀਤਾ ਸੀ, ਗੁਰਦੁਆਰਾ ਗਊ ਘਾਟ ਤੋਂ ਰਾਜਸਥਾਨ ਦੇ ਉਹ ਹਸਪੀਟਲ ਤੱਕ ਗਏ ਸੀ ਵੀ ਲੋਕਾਂ ਦੇ ਵਿੱਚ ਚੇਤਨਾ ਉੱਠੇ, ਆਵਾਜ਼ ਉੱਠੇ। ਸੋ ਲਗਾਤਾਰ ਪਿਛਲੇ ਸਾਲ ਤੋਂ ਅਸੀਂ ਲਗਾਤਾਰ ਦੋ ਹਜ਼ਾਰ ਨੌ ਤੋਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਉਹਦੇ ਵਿੱਚ ਉਸ ਵੇਲੇ ਕੋਈ ਵੀ ਇੰਡਸਟਰੀਅਲ ਟਰੀਟਮੈਂਟ ਪਲਾਂਟ ਨਹੀਂ ਸੀ ਲੱਗਾ।
ਹੂੰ
ਆ ਪੰਜਾਹ ਐਮ ਐਲ ਡੀ, ਚਾਲੀ ਐਮ ਐਲ ਡੀ, ਪੰਦਰਾਂ ਐਮ ਐਲ ਡੀ, ਇਹ ਸਾਰੇ ਟਰੀਟਮੈਂਟ ਪਲਾਂਟ ਜਿਹੜਾ ਹੈ ਇੰਡਸਟਰੀ ਦੇ ਉੱਤੇ ਸਰਕਾਰਾਂ ਦੇ ਉਸ ਸਮੇਂ ਦੇ ਉੱਤੇ ਜ਼ੋਰ ਪਾ ਕੇ ਇਹ ਪਾਣੀ ਗੰਦਾ ਤੁਸੀਂ ਨਹੀਂ ਪਾ ਸਕਦੇ।
ਹੂੰ
ਸੋ ਉਹਦੇ ਨਾਲ ਫਿਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੀ, ਜਿਹੜੇ ਟਰੀਟਮੈਂਟ ਪਲਾਂਟ ਲੱਗੇ ਵੀ ਸੀ ਇੱਥੇ, ਉਹ ਵੀ ਨਹੀਂ ਸੀ ਚੱਲਦੇ।
ਕੱਲ
ਸੋ ਇਸ ਵੇਲੇ ਜਿਹੜਾ ਹੈਗਾ ਬਹੁਤ ਪੈਸਾ ਲੁਧਿਆਣੇ ਨੂੰ ਸਾਢੇ ਛੇ ਸੌ ਕਰੋੜ ਰੁਪਈਆ ਆਇਆ, ਜਿਹਦੇ ਵਿੱਚ ਸਾਰੇ ਟਰੀਟਮੈਂਟ ਪਲਾਂਟ ਮਿਊਨਿਸਪਲ ਕਾਰਪੋਰੇਸ਼ਨ ਦੇ ਲੱਗੇ ਆ ਤੇ ਉਹ ਸਾਢੇ ਛੇ ਸੌ ਐਮ ਐਲ ਡੀ ਪਾਣੀ ਆ, ਅੱਠ ਸੌ ਐਮ ਐਲ ਡੀ ਦਾ ਪ੍ਰਬੰਧ ਆ। ਪਰ ਮਿਸ ਮੈਨੇਜਮੈਂਟ ਕਰਕੇ, ਸਰਕਾਰਾਂ ਦੇ ਧਿਆਨ ਨਾ ਦੇਣ ਕਰਕੇ, ਅਫਸਰਾਂ ਦੀ ਮਨਮਾਨੀ ਮਨਜੀ ਕਰਕੇ, ਭ੍ਰਿਸ਼ਟਾਚਾਰ ਕਰਕੇ ਆ ਸਾਰੇ ਪੈਸੇ ਖਰਚ ਕੇ ਵੀ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਬਦਦੁਆਵਾਂ ਜਿਹੜੀਆਂ ਹੈ ਉਹ ਲੈ ਰਹੇ ਆ। ਉਹਦਾ ਕਾਰਨ ਇਹੀ ਹੈ ਕਿ ਇੱਥੇ ਇੱਕ ਜਿਹੜਾ ਹੈ ਪੰਪ ਸਟੇਸ਼ਨ ਲੱਗਣਾ ਸੀ। ਇਹ ਘੱਟੋ ਘੱਟ ਸੱਤਰ ਅੱਸੀ ਐਮ ਐਲ ਡੀ ਪਾਣੀ ਜਿਹੜਾ ਹੈਗਾ ਇਹਦੇ ਵਿੱਚ ਦੀ ਆ ਰਿਹਾ। ਸੋ ਇਹ ਪਾਣੀ ਦੋ ਸੌ ਪੱਚੀ M L D treatment plant 'ਚ ਜਾਣਾ ਸੀ। ਟਰੀਟਮੈਂਟ ਪਲਾਂਟ ਬਹੁਤ ਵਧੀਆ ਚੱਲ ਰਿਹਾ, ਇੱਕ ਨੰਬਰ ਚੱਲ ਰਿਹਾ, ਤੇ ਉਹਦਾ ਉਦਘਾਟਨ ਵੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਉਸ ਵੇਲੇ ਦੇ ਮੰਤਰੀ ਸਾਹਿਬਾਨ ਇੱਥੇ ਰੱਖ ਕੇ ਗਏ ਆ, ਇਹਨੂੰ ਉਦਘਾਟਨ ਕਰਕੇ ਗਏ ਆ। ਪਰ ਅਫਸੋਸ ਹੈ, ਟਰੀਟਮੈਂਟ ਪਲਾਂਟ ਚੱਲ ਰਿਹਾ ਪਰ ਉਹਦੇ ਤੇ ਪਾਣੀ ਨਹੀਂ ਪਹੁੰਚ ਰਿਹਾ। ਉਹਦਾ ਕਾਰਨ ਕੀ ਹੈ ਕਿ ਇੱਕ ਸਟੇ ਹੋ ਗਿਆ ਜਿੱਥੇ ਪੰਪ ਸਟੇਸ਼ਨ ਬਣ ਰਿਹਾ ਸੀ, ਤੇ ਡੇਢ ਦੋ ਡੇਢ ਸਾਲ ਤੋਂ ਵੱਧ ਦਾ ਸਮਾਂ ਹੋਇਆ ਕਿ ਉਹ ਕੇਸ ਦਾ ਕੋਈ ਨਿਪਟਾਰਾ ਨਹੀਂ ਕਰਵਾ ਸਕਿਆ ਪ੍ਰਸ਼ਾਸਨ, ਕਿਉਂਕਿ ਜਿੱਥੇ ਬਣਾ ਰਿਹਾ ਕੋਰਟ ਨੂੰ ਇਹ ਨਹੀਂ ਦੱਸ ਸਕਿਆ ਕਿ ਮੈਂ ਆਪਣੀ ਥਾਂ 'ਚ ਬਣਾ ਰਿਹਾ। ਇਸ ਕਰਕੇ ਕੇਸ ਲਟਕਿਆ ਕਿ ਸਰਕਾਰ ਦਾ ਪ੍ਰਸ਼ਾਸਨ ਕੋਰਟ ਨੂੰ ਇਹ ਨਾ ਦੱਸ ਪਾਵੇ ਪਾਵੇ ਕਿ ਜਿੱਥੇ ਮੈਂ ਪੰਪ ਸਟੇਸ਼ਨ ਬਣਾ ਰਿਹਾ ਉਹ ਮੇਰੀ ਜਗ੍ਹਾ। ਹੁਣ ਦੱਸੋ ਇਹਦੇ ਉੱਤੇ ਹੁਣ ਕਿਸੇ ਨੂੰ ਕੀ ਪਤਾ, ਕੌਣ ਉੱਥੇ ਜਾ ਕੇ ਕੋਰਟ 'ਤੇ ਇਹਨਾਂ ਦੀ ਲੜਾਈ ਲੜੇ। ਸੋ ਫਿਰ ਵੀ ਅਸੀਂ ਜਿਹੜਾ ਹੈਗਾ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਉਹਨਾਂ ਨੂੰ ਅੱਜ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਜਿੰਨਾ ਚਿਰ ਉਹਦਾ ਕੋਰਟ 'ਚੋਂ ਨਿਪਟਾਰਾ ਨਹੀਂ ਹੁੰਦਾ, ਓਨਾ ਚਿਰ ਇਹਦਾ ਟੈਂਪਰੇਰੀ ਹੱਲ ਹੋਣਾ ਚਾਹੀਦਾ। ਉਹਦੇ ਵਾਸਤੇ ਜਿਹੜਾ ਇਸ ਵੇਲੇ ਕੱਲ੍ਹ ਜਿਹੜੀ ਹੈਗੀ ਆ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਖਹਿਰਾ ਸਾਹਿਬ ਨਾਲ ਤੇ ਉਹ ਸਾਰੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਇਹਦੇ ਵਿੱਚ ਤੀਹ ਐਮ ਐਲ ਡੀ ਪਾਣੀ ਜਿਹੜਾ ਚੱਕ ਕੇ ਬੁੱਢੇ ਨਾਲੇ ਸੁੱਟਿਆ ਜਾ ਰਿਹਾ ਇਹ ਨਾਲੇ ਦੇ ਵਿੱਚ, ਉਹਨੂੰ ਆਹ ਜਿਹੜਾ ਪੰਪ ਸਟੇਸ਼ਨ ਆ ਜਿਹੜਾ ਸਾਹਮਣੇ ਇਹਦੇ ਵਿੱਚ ਛੱਡ ਦਿੱਤਾ ਜਾਵੇ। ਉਹ ਤੀਹ ਐਮ ਐਲ ਡੀ ਪਾਣੀ ਉਹਦੇ ਉੱਤੇ ਸੱਠ ਹਜ਼ਾਰ ਦਾ ਲੱਖ ਦਾ ਖਰਚਾ ਹੁੰਦਾ, ਇਹ ਪਾਣੀ ਇੱਥੇ ਆ ਜਾਊਗਾ। ਦੂਸਰਾ ਉਹਨਾਂ ਨੇ ਕਿ ਜੇ ਉਹ ਕੋਰਟ ਦਾ ਨਹੀਂ ਉਹਦੇ ਵਿੱਚ ਹੱਲ ਹੁੰਦਾ ਤੇ ਇਹਨੂੰ ਸਾਢੇ ਤਿੰਨ ਕਰੋੜ ਦੀ ਇੱਕ ਪਲੈਨਿੰਗ ਉਹਨਾਂ ਨੇ ਕੱਲ੍ਹ ਦਿੱਤੀ ਹੈ, ਅੱਜ ਉਹ ਮਨਜ਼ੂਰ ਕਰਾਉਣਗੇ ਤੇ ਉਹ ਤਿੰਨ ਸਾਢੇ ਤਿੰਨ ਮਹੀਨੇ ਦਾ ਸਮਾਂ ਕਹਿੰਦੇ ਆ, ਚਾਰ ਮਹੀਨੇ ਲੱਗ ਜਾਣਗੇ ਜੇ ਉਹ ਅੱਜ ਪਾਸ ਹੁੰਦੀ, ਅੱਜ ਅੱਗੇ ਚੱਲਦਾ ਪ੍ਰੋਸੈਸ, ਤੇ ਓਨੇ ਚਿਰ 'ਚੋਂ ਜਿਹੜਾ ਤੀਹ ਐਮਐਲਡੀ ਪਾਣੀ ਆ, ਉਹ ਵੀ ਉੱਥੇ ਚੱਲ ਜੂਗਾ। ਜਾਂ ਅਸੀਂ ਸੰਗਤ ਦੇ ਨਾਲ ਵਿਚਾਰ ਕਰ ਰਹੇ ਹਾਂ ਕਿ ਓਨਾ ਚਿਰ ਕੋਈ ਆਲਟਰਨੇਟਰ ਪਾਣੀ ਚੱਕ ਕੇ ਇੱਥੇ ਪਾਉਣ ਦਾ ਪ੍ਰਬੰਧ ਕਰ ਲਿਆ ਜਾਵੇ ਕਿ ਜਿੰਨਾ ਚਿਰ ਉਹ ਕੰਮ ਵੀ ਜਿਹੜਾ ਪੱਕਾ ਬਣਨਾ ਉਹ ਬਣਦਾ ਰਹੇ, ਪਰ ਓਨਾ ਚਿਰ ਇਹਦੇ ਤੋਂ ਰਾਹਤ ਮਿਲੇ, ਉਹਦੇ ਵਾਸਤੇ ਅਸੀਂ ਅੱਜ ਇਹ ਇਹ ਸੋਚ ਰਹੇ ਹਾਂ।
ਹੂੰ ਵਾਹ
ਦੂਸਰਾ, ਇਹਦੇ ਉੱਪਰ ਤੋਂ ਜਿਹੜੀਆਂ ਡੈਰੀਆਂ,
ਜੀ, ਕੱਲ ਤੁਸੀਂ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ?
ਹਾਂ, ਉਹਨੇ ਉਹ ਉਹ ਕਿਉਂਕਿ ਉਹਨਾਂ ਦਾ ਜਿਹੜਾ ਹੈਗਾ ਕਿਸੇ ਨੂੰ ਵੀ ਕੋਈ ਹੱਕ ਨਹੀਂ, ਚਾਹੇ ਡੈਰੀ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਚਾਹੇ ਕੋਈ ਵੀ ਹੋਵੇ, ਉਹਦਾ ਹੱਲ ਕੱਢਣਾ।
ਹੂੰ
ਉਹਨਾਂ ਨੂੰ ਲਗਾਤਾਰ ਉਹਨਾਂ ਨੇ ਅੱਗੇ ਵੀ ਮੀਟਿੰਗ ਕੀਤੀ ਸੀ ਉਹਨਾਂ ਨੂੰ ਉੱਥੇ, ਕਿਉਂਕਿ ਸਾਡੇ ਕੋਲ ਤਿੰਨ ਸੌ ਗਊ ਆ, ਅਸੀਂ ਪਵਿੱਤਰ ਵੇਈਂ ਦੇ ਕੰਢੇ ਉੱਥੇ ਗਊਆਂ ਨੂੰ ਸਾਂਭਦੇ ਆ, ਤੇ ਅਸੀਂ ਖਹਿਰਾ ਸਾਹਿਬ ਨੂੰ ਕਿਹਾ, ਉਹਨੇ ਦੋ ਬੱਸਾਂ ਕੀਤੀਆਂ ਕਿ ਚਲੋ ਆਪਾਂ ਉਹਨੂੰ ਦਿਖਾ ਕੇ ਲਈਏ ਕਿ ਇਹਦਾ ਹੱਲ ਕੀ ਹੈ।
ਹੂੰ ਹੂੰ ਜੀ
ਅਸੀਂ ਉਹ ਜਿਹੜਾ ਹੈਗਾ ਕੋਈ ਵੀ ਇੱਕ ਬੰਦਾ ਵੀ ਨਾਲ ਤਿਆਰ ਨਹੀਂ ਹੋਇਆ, ਬੱਸ ਖੜੀ ਰਹੀ। ਫਿਰ ਇੱਕ ਡੈਰੀ ਜਿਹੜੀ ਗਊਸ਼ਾਲਾ ਵਾਲੇ ਗਏ, ਸੋ ਉਹਨਾਂ ਨੂੰ ਦਿਖਾ ਲਿਆ ਕਿ ਇਹਦਾ ਜੇ ਗੋਹਾ ਚੱਕ ਲਿਆ ਜਾਵੇ, ਜਿਹੜਾ ਗੋਹਾ ਵਾ ਇਹ ਖੇਤਾਂ ਵਿੱਚ ਜਾਵੇ ਖੁਸ਼ਹਾਲੀ ਲਿਆ ਸਕਦਾ, ਜੇ ਦਰਿਆ ਵਿੱਚ ਪੈਂਦਾ ਇਹ ਸਭ ਤੋਂ ਜ਼ਿਆਦਾ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਦੇ ਨਾਲ ਪੈਦਾ ਹੋਣਗੀਆਂ।
ਹੂੰ ਹੂੰ ਖਾਦ ਬਣੇ ਜੀ, ਬਿਮਾਰੀਆਂ। ਹੂੰ
ਸੋ ਉਹਨਾਂ ਦੇ ਨਾਲ ਫਿਰ ਉਹਨਾਂ ਦੇ ਵੱਖ-ਵੱਖ ਸਮਿਆਂ ਦੇ ਉੱਤੇ ਉਹਨਾਂ ਨੂੰ ਆਦੇਸ਼ ਜਾਰੀ ਹੋਏ ਵੀ ਤੁਸੀਂ ਗੰਦਾ ਪਾਣੀ ਨਾ ਪਾਓ। ਕਈ ਵਾਰਾਂ ਉਹਨਾਂ ਦੇ ਪੈਪ ਪੱਟ ਚੁੱਕੇ ਆ, ਪਰ ਉਹ ਫਿਰ ਦੁਬਾਰਾ ਜਿਹੜੇ ਹੈਗੇ ਆ, ਕੱਲ ਵੀ ਜਿਹੜੇ ਹੈਗੇ, ਕਿਉਂਕਿ ਪਾਣੀ 'ਚ ਕੋਈ ਵੀ ਪਾ ਰਿਹਾ ਜਿਹੜਾ ਹੈਗਾ ਵਾ, ਉਹਨਾਂ ਦਾ ਉਹ ਸਿੱਧਾ ਹੱਲ ਹੋ ਸਕਦਾ।
ਕੱਲ ਵੀ ਪੱਟੇ ਗਏ।
ਅੱਜ ਵੀ ਉਹਨਾਂ ਨਾਲ ਮੀਟਿੰਗ ਆ ਕਿ ਅਸੀਂ ਤੁਹਾਡੇ ਨਾਲ ਕੀ ਸਹਿਯੋਗ ਕਰ ਸਕਦੇ ਹਾਂ।
ਹੂੰ
ਜੇ ਤੁਸੀਂ ਪਾਣੀ ਜਿਹੜਾ ਹੈਗਾ ਵਾ ਗੋਹਾ, ਜੇ ਅਸੀਂ ਅੰਦਾਜ਼ਾ ਲਾਇਆ ਵੀ ਪੰਦਰਾਂ ਟਰਾਲੀਆਂ ਹੋਣਗੀਆਂ, ਤੇ ਜੇ ਅਸੀਂ ਪੰਦਰਾਂ ਟਰਾਲੀਆਂ ਗੋਹਾ ਚੱਕ ਲਈਏ ਤੇ ਪੰਦਰਾਂ ਟਰਾਲੀਆਂ ਦਰਿਆ ਵਿੱਚ ਨਾ ਪਾਈਏ, ਉਹਦੇ ਨਾਲ ਅਸੀਂ ਕੀ ਸਹਿਯੋਗ ਕਰ ਸਕਦੇ? ਅੱਜ ਉਹਨਾਂ ਦਾ ਮੀਟਿੰਗ ਆ, ਉਹ ਮਸਲਾ ਜਿਹੜਾ ਹੈਗਾ ਉਹਨਾਂ ਦਾ ਕਿ ਇਹ ਜਿਹੜਾ ਗੋਹਾ ਵਾ ਇਹ ਸੋਨਾ, ਜੇ ਇਹਦੀ ਗੈਸ ਬਣ ਕੇ, ਬਾਇਓ ਗੈਸ ਬਣ ਕੇ ਉਹ ਉਹ ਇਨਕਮ ਦੇ ਸਕਦੀ ਹੈ।
ਹੂੰ
ਜੇ ਇਹ ਉਦੋਂ ਮਗਰੋਂ ਜਿਹੜੀ ਉਹਦੀ ਸਲੱਜ ਨਿਕਲਣੀ ਆ ਉਹ ਉਹ ਬਹੁਤ ਵਧੀਆ ਖਾਦ ਆ।
ਤੇ ਖਾਦ ਵੀ ਜੀ।
ਇਹ ਤਾਂ ਬੜਾ, ਕਿਉਂਕਿ ਇਹਦਾ ਪ੍ਰੋਸੈਸ ਨਹੀਂ, ਜਿਹੜਾ ਜਿਹਦੇ ਕੋਲ ਦਸ ਪੰਦਰਾਂ ਪਸ਼ੂ, ਪੰਜਾਹ ਪਸ਼ੂ ਆ, ਉਹ ਦੁੱਧ ਦਾ ਚੋ ਕੇ ਪਾ ਦਿੰਦਾ, ਮੁੱਲ ਵੇਚ ਲੈਂਦਾ, ਪਰ ਜਿਹੜੀ ਉਹਦੀ ਜੇ ਚਾਰ ਕੁਇੰਟਲ ਦੁੱਧ ਆ ਤੇ ਉਹਦੀ ਸੋਲਾਂ ਕੁਇੰਟਲ ਜਿਹੜਾ ਹੈਗਾ ਗੋਹਾ, ਉਹ ਜਿਹੜਾ ਹੈਗਾ ਉਹ ਬੁੱਢੇ ਦਰਿਆ ਸੁੱਟ ਦਿੰਦਾ।
ਹੂੰ ਹੂੰ
ਇਹ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਇਹਨੂੰ ਅਸੀਂ ਚਾਹੁੰਦੇ ਹਾਂ ਕਿ ਇਹਦਾ ਇੱਕ ਹੱਲ ਕੱਢਿਆ ਜਾਵੇ।
ਠੀਕ ਹੈ ਜੀ ਜੀ। kala paani morcha ਜੋ ਹੈ ਉਹ ਵੀ ਲਗਾਤਾਰ ਜੋ ਹੈ ਕਰ ਰਹੇ ਨੇ।
ਜੀ, ਇਹ ਕਾਲਾ ਪਾਣੀ ਆ।
ਕਾਲ ਨਹੀਂ, kala paani morcha ਦੀ ਗੱਲ ਕਰ ਰਿਹਾ, ਸਿਧਾਣਾ, Lakha Sidhana ਦੀ ਗੱਲ ਕਰ ਰਹੇ ਹਾਂ।
ਅੱਛਾ ਅੱਛਾ ਜੀ, ਨਹੀਂ, ਬਹੁਤ ਵਧੀਆ, ਬਹੁਤ ਕੋਈ ਵੀ ਆਵਾਜ਼ ਉਠਾਉਂਦਾ ਵਾ, ਕੋਈ ਵੀ ਗੱਲ ਕਰਦਾ, ਜਿਹੜੇ ਪੀੜਤ ਲੋਕ ਆ, ਵਧੀਆ ਗੱਲ ਆ, ਕੋਈ ਮਾੜਾ ਨਹੀਂ।
ਉਹ ਉਹ ਕੱਲ ਹੂੰ ਸੀਚੇਵਾਲ ਸਾਹਿਬ, ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਖੜਦੇ
ਨਹੀਂ, ਕਿੱਦਾਂ ਖੜੀ ਉਹ ਦੱਸ ਤਰੀਕਾ ਹੁਣ ਤੁਸੀਂ ਦੱਸ ਦਿਓ ਕਿੱਦਾਂ ਕਿੱਦਾਂ ਕਿਸੇ ਨੇ ਉਹਨਾਂ ਨੇ ਸਾਨੂੰ ਕਿਸੇ ਨੇ ਬੁਲਾਇਆ, ਸਾਨੂੰ ਉਹਦੇ ਬਾਰੇ ਦੱਸਿਆ, ਮੈਸੇਜ ਦਿੱਤਾ?
ਜੀ? ਨਹੀਂ, ਉਹਨਾਂ ਦੇ ਨਾਲ ਆਓ, ਤੁਹਾਡੇ ਕੋਲ ਤਾਂ ਪਾਵਰ ਵੀ ਹੈਗੀ ਹੈ। ਅੱਛਾ
ਜੇ ਤਾਂ ਸਾਨੂੰ ਜੇ ਤਾਂ ਸਾਨੂੰ ਦੱਸਿਆ ਹੋਵੇ ਬਾਬਾ ਜੀ ਇੱਥੇ ਆਉਣਾ, ਤੁਹਾਡੇ ਨਾਲ ਗੱਲ ਕਰਨੀ, ਅਸੀਂ ਇੱਥੇ ਖੜੇ ਆ ਜਾਵੇ ਕੋਈ ਵੀ।
ਤੁਹਾਨੂੰ ਕੋਈ ਮੈਸੇਜ?
ਅਸੀਂ ਕੋਈ ਭੋਰੇ ਵਿੱਚ ਤਾਂ ਰਹਿੰਦੇ ਨਹੀਂ। ਉਹਦੇ ਵਾਸਤੇ ਜੇ ਕਿਸੇ ਨੇ ਹੋਰ ਵੀ ਤੁਹਾਡੇ ਮਾਧਿਅਮ ਹੋਵੇ ਵੀ ਫਲਾਣੇ ਨੇ ਬਾਬਾ ਜੀ ਨੂੰ ਕਿਹਾ ਸੀਗਾ, ਬਾਬਾ ਜੀ ਉੱਥੇ ਪਹੁੰਚੇ ਨਹੀਂ, ਇੱਕ ਵੀ ਦੱਸੋ।
ਹੂੰ
ਪਰ ਬਾਕੀ ਜਦੋਂ ਅਸੀਂ ਵੀ ਦੋ ਵਾਰੀ ਜਿਹੜਾ ਹੈਗਾ,
ਬਾਬਾ ਜੀ, ਇਹ ਜਨਹਿਤ ਦੀ ਲੜਾਈ ਹੈ, ਇਹਦੇ ਵਿੱਚ ਕੋਈ ਬੁਲਾਵੇ ਦੀ ਲੋੜ ਨਹੀਂ ਹੁੰਦੀ।
ਨਹੀਂ ਨਹੀਂ ਨਾ ਨਾ ਅਸੀਂ ਨਹੀਂ ਬੁਲਾਵਾ, ਅਸੀਂ ਅਸੀਂ ਉਹ ਤੇ ਸਾਡਾ ਸੈਸ਼ਨ ਚੱਲਦਾ ਜਿਹੜਾ ਹੈਗਾ ਚੌਵੀ ਤਰੀਕ ਤੋਂ ਸੈਸ਼ਨ ਚੱਲਣ ਡਿਆ, ਅਸੀਂ ਤਾਂ ਸੈਸ਼ਨ ਵਿੱਚ ਆ।
ਹੂੰ ਹੂੰ
ਅਸੀਂ ਸੈਸ਼ਨ ਵਿੱਚ ਜਾਵਾਂਗੇ ਕਿ ਅਸੀਂ ਇੱਥੇ ਆਣ ਕੇ ਇੱਥੇ ਕਿਹੜੀ ਇਹੋ ਜਿਹੀ ਚੀਜ਼ ਸੀਗੀ ਵੀ ਜਿਹੜੀ ਕਰਨੀ ਸੀ ਬਾਬੇ ਤੋਂ ਬਿਨਾਂ ਰਹਿ ਗਈ?
ਹੂੰ
ਕਿਹੜੀ ਚੀਜ਼ ਕਰਨੀ ਸੀਗੀ ਜੇ ਬਾਬਾ ਜੀ ਹੁੰਦੇ ਹੋ ਜਾਣੀ ਸੀ, ਅਸੀਂ ਨਹੀਂ ਆਏ ਤਾਂ ਫਿਰ ਉਹਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਮੈਸੇਜ ਆਪਣਾ ਦੇ ਦਿੱਤਾ।
ਉਹਨਾਂ ਦੀ ਲੜਾਈ ਨੂੰ ਕਿੱਦਾਂ ਦੇਖ ਰਹੇ ਹੋ, ਜਿਵੇਂ ਉਹ ਪਿੱਛੇ ਉਹਨੇ ਟੱਕ
ਨਹੀਂ ਨਹੀਂ, ਕੋਈ ਵੀ ਕੋਈ ਵੀ ਕੋਈ ਵੀ ਆਵਾਜ਼ ਉਠਾਉਂਦਾ, ਜਿਹੜੇ ਅਸੀਂ ਪੀੜਤ ਮਰ ਰਹੇ ਹਾਂ, ਅਸੀਂ ਤੁਹਾਨੂੰ ਮਾੜਾ ਨਹੀਂ ਕਵਾਂਗੇ।
ਹੂੰ ਟਕਰਾਅ ਦਾ ਹਾਲਾਤ ਪੈਦਾ ਹੋ ਗਏ ਸੀ ਉਧਰ ਇੰਡਸਟਰੀ ਨੇ,
ਨਹੀਂ ਨਾ, ਇਹ ਟਕਰਾਅ ਨਾਲ ਹੀ ਖਤਮ ਨਹੀਂ ਹੋਣਾ।
ਹੂੰ
ਜੇ ਅਸੀਂ ਟਕਰਾਅ ਕਰਦੇ ਹਾਂ ਫਿਰ ਸਮਝ ਲਓ ਇਹਨੂੰ ਉਲਝਾਉਣਾ।
ਇੰਡਸਟਰੀ ਵਾਲੇ ਜਿਹੜੇ ਜਨ ਇਕੱਠੇ ਕਰ ਲਿਆ।
ਨਹੀਂ ਨਹੀਂ, ਇਹ ਲੜ ਕੇ, ਕਿਉਂਕਿ ਹੁਣ ਤੱਕ ਪਵਿੱਤਰ ਕਾਲੀ ਪੈਂਦੇ ਸੀ, ਇਹ ਸਾਰੀਆਂ ਚੈਲੰਜ ਸੀ।
ਹੂੰ ਹੂੰ
ਉੱਥੇ ਪਿੰਡਾਂ ਦਾ ਪਾਣੀ ਪੈਂਦਾ ਸੀ, ਸ਼ਹਿਰਾਂ ਦਾ ਪਾਣੀ ਪੈਂਦਾ ਸੀ, ਇੰਡਸਟਰੀਅਲ ਪਾਣੀ ਵੀ ਪੈਂਦਾ ਸੀ। ਉਹ ਸਾਰਾ ਹੱਲ ਹੋ ਗਿਆ। ਉਹਨਾਂ ਨੇ ਬੈਠ ਕੇ ਭਾਈ ਆਹ ਤੁਹਾਡਾ ਤੁਸੀਂ ਗਲਤ ਕਰ ਰਹੇ ਆ, ਗੁਰੂ ਘਰ ਪਾਣੀ ਜਾ ਰਿਹਾ, ਸਮਝਾਵਾਂਗੇ। ਜਦੋਂ ਅਸੀਂ ਨੇੜੇ ਆ ਕੇ ਕਰਾਂਗੇ ਤਾਂ ਮੰਨਣਗੇ।
Lakha Sidhana ਜੀ ਕਹਿੰਦੇ ਨੇ ਕਿ ਤੁਹਾਡੇ ਤੇ ਸਵਾਲ ਤੁਹਾਡੇ ਤੇ ਸਵਾਲ ਚੱਕਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ ਇੱਕ ਦਿਖਾਵਾ ਕਰਦੇ ਹੋ, ਪੂਰੀ ਲੜਾਈ ਨਹੀਂ ਲੜਦੇ।
ਨਹੀਂ, ਅਸੀਂ ਕਿਸੇ ਨਾਲ ਕਿਸੇ ਸਾਡੇ ਤੇ ਤਾਂ ਸਾਰੇ ਹੀ ਚੱਕ ਸਕਦੇ ਆ। ਨਹੀਂ, ਅਸੀਂ ਕਹਿੰਦੇ, ਅਸੀਂ ਕਦੋਂ ਕਹਿੰਦੇ, ਅਸੀਂ ਤਾਂ ਇੱਕ ਨਚੀਜ਼ ਬੰਦੇ ਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਧੂੜ ਆ।
ਹੂੰ
ਅਰਦਾਸ ਕਰਦੇ ਆ ਕਿ ਪਾਤਸ਼ਾਹ ਜਿਹੜੇ ਤੁਸੀਂ ਬਚਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਾਨੂੰ ਉਪਦੇਸ਼ ਦਿੱਤਾ, ਉਹਦੇ ਵਾਸਤੇ ਅਸੀਂ ਰਤਾ ਵੀ ਜੇ ਕੁਝ ਕਰ ਸਕੀਏ ਆਪਣੇ ਆਪ ਨੂੰ ਵਡਭਾਗੀ ਸਮਝੀਏ। ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਵੱਡੇ ਬੰਦਿਆਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ, ਸਰਕਾਰਾਂ ਨਾਲ ਅਸੀਂ ਕੋਈ ਮੁਕਾਬਲਾ ਨਹੀਂ ਕਰ ਸਕਦੇ।
ਹੁਣ ਕੀ
ਅਸੀਂ ਤਾਂ ਹੁਣ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੋ, ਇਹ ਸਾਡੇ ਸਾਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਸਾਡਾ ਹੱਕ ਆ ਕਿ ਇੱਥੇ ਅਸੀਂ ਉਹਦੇ ਕੰਢੇ ਤੇ ਖੜੀਏ।
ਜੀ
ਦੋ ਫਰਵਰੀ ਤੋਂ ਲੈ ਕੇ ਤੁਸੀਂ ਗਿਆਰਾਂ ਕਿਲੋਮੀਟਰ ਦੇਖੋ ਅੱਗੇ ਜਾ ਕੇ, ਉਹ ਸਾਫ਼ ਕੀਤਾ ਕਿ ਨਹੀਂ ਕੀਤਾ?
ਹੂੰ
ਸੰਗਤ ਨੇ ਕੀਤਾ, ਸੇਵਾ ਚੱਲ ਰਹੀ ਹੈ, ਬੂਟੇ ਲੱਗ ਰਹੇ ਆ। ਜੇ ਕਿਸੇ ਨੂੰ ਨਾ ਦਿਸਦਾ ਹੋਵੇ ਕਿਹੜੀਆਂ ਅੱਖਾਂ ਦੇਵਾਂਗੇ? ਜੇ ਕਿਸੇ ਨੂੰ ਨਹੀਂ ਦਿਸਦਾ ਕੁਛ, ਹੋ ਸਕਦਾ ਕਿ ਉਹਦੇ ਵਿੱਚ ਸਾਡਾ ਕੀ ਕਸੂਰ ਆ? ਡੇਅਰੀਆਂ ਦਾ ਪਾਣੀ ਪੈਂਦਾ ਜਿਹੜਾ, ਉਹਦਾ ਗੋਹਾ ਲਿਜਾ ਕੇ ਉਹਦੀ ਬਾਇਓਗੈਸ ਬਣੇ।
ਹੂੰ
ਜਿਹੜੀ ਜਿਹੜਾ ਇੰਡਸਟਰੀਅਲ ਸ਼ਹਿਰ ਦਾ ਪਾਣੀ ਹੈ ਜਿਹੜਾ ਉੱਥੇ ਜਾ ਨਹੀਂ ਰਿਹਾ, ਟਰੀਟਮੈਂਟ ਪਲਾਂਟ ਲੱਗਾ, ਉਹ ਉਹਦੇ ਵਿੱਚ ਪਾਣੀ ਜਾਵੇ। ਤੀਸਰਾ ਜਿਹੜਾ ਇੰਡਸਟਰੀ ਹੈ ਉਹਦੇ ਉੱਤੇ ਜਿਹੜਾ ਹੈਗਾ ਪੋਲੂਸ਼ਨ ਕੰਟਰੋਲ ਬੋਰਡ ਕਾਰਵਾਈ ਕਰੇ। ਮੁਹਿੰਮ ਸਾਡੀ ਸਦਾ ਹੀ ਸ਼ੁਰੂ, ਅਸੀਂ ਵਿਸ਼ੇਸ਼ ਕੁਝ ਨਹੀਂ ਕੀਤਾ। ਇੱਕ ਦਿਨ ਅਰਦਾਸ ਕਰਕੇ ਗੁਰੂ ਚਰਨਾਂ ਦੇ ਵਿੱਚ ਤੁਰ ਪਏ ਸੀ, ਉਦੋਂ ਮਗਰੋਂ ਅਸੀਂ ਲੱਗੇ ਹੋਏ ਹਾਂ। ਜੇ ਸਟੇ ਕਰਾਂਗੇ ਫੇਰ ਸ਼ੁਰੂਆਤ ਹੁੰਦੀ ਹੈ।
ਜੀ
ਅਸੀਂ ਸ਼ਾਇਦ ਸਟੇ ਕੋਈ ਨਹੀਂ ਕੀਤਾ, ਲੱਗੇ ਹੋਏ ਹਾਂ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਮੁਹਿੰਮ ਦੇ ਨਾਲ ਜੁੜਨ ਲਈ?
ਉਹਨਾਂ ਨੂੰ ਬੇਨਤੀ ਕਰਾਂਗੇ, ਬਾਣੀ ਕਹਿੰਦੀ ਜਿੱਥੇ ਜਾਏ ਬਈਏ ਭਲਾ ਕਹੀਏ, ਜਿੱਥੇ ਵੀ ਰਹਿ ਰਹੇ ਆ, ਜਿੱਥੇ ਵੀ ਬਹਿ ਰਹੇ ਆ, ਤੁਹਾਡੇ ਆਪ ਦਾ ਪਾਣੀ ਗੰਦਾ ਕਿਸੇ ਨੈਚੁਰਲ ਸੋਰਸ ਨਾ ਪਵੇ, ਕੂੜਾ ਕਰਕਟ ਨਾ ਸਿੱਟੋ, ਆਲੇ ਦੁਆਲੇ ਨੂੰ ਸਵਾਰੋ। ਇਹ ਧਰਤੀ ਮਾਂ ਗੁਰੂ ਪਾਤਸ਼ਾਹ ਦਾ ਉਪਦੇਸ਼ ਆ, ਪਾਣੀ ਪਿਤਾ, ਹਵਾ ਨੂੰ ਪ੍ਰਦੂਸ਼ਿਤ ਨਾ ਕਰੋ। ਸਵੱਛ ਹਵਾ ਦੇ ਵਿੱਚ ਰਹੋਗੇ, ਤੰਦਰੁਸਤ ਰਹੋਗੇ, ਤੁਹਾਡੇ ਬੱਚੇ ਤੰਦਰੁਸਤ ਰਹਿਣਗੇ, ਤੁਹਾਡਾ ਜਿਹੜੇ ਹੈਗੇ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਅਸ਼ੀਸਾਂ ਦੇਣਗੀਆਂ ਕਿ ਸਾਡੇ ਵੱਡਿਆਂ ਨੇ ਸਾਨੂੰ environment ਦੇ ਨਾਲ ਜੋੜਿਆ। ਬਾਬੇ ਨਾਨਕ ਦੀ ਗੱਲ ਮੰਨ ਲਓ, ਮੈਂ ਸਾਡੀ ਕੋਈ ਸਾਡੇ ਕੋਲ ਕੋਈ ਵੱਖਰੀ ਗੱਲ ਹੀ ਹੈ ਨਹੀਂ। ਜੋ ਬਾਬੇ ਨੇ ਕਿਹਾ ਨਾ, ਉਹਦੇ ਉਪਦੇਸ਼ ਨੂੰ ਮੰਨ ਲਈਏ, ਅਸੀਂ ਉਹਦੇ ਸਿੱਖ ਬਣੀਏ, ਉਹਦੀ ਵਿਚਾਰਧਾਰਾ ਦੇ ਮਾਲਕ ਬਣੀਏ। ਗੁਰੂ ਪਾਤਸ਼ਾਹ ਅਰਦਾਸ ਕਰਦੇ ਹਾਂ ਸਾਰਿਆਂ ਨੂੰ ਸੁਮੱਤ ਬਖਸ਼ਣ, ਇਸ ਰਾਹ ਦੇ ਉੱਤੇ ਤੋਰਨ।
ਠੀਕ ਹੈ, ਠੀਕ ਹੈ।
Thank you.